ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਆਪਣੇ ਭਰਾ ਫੌਜੀ ਸਾਹਿਬ ਦਾ ਫਾਰਮ ਆ, ਉੱਥੇ ਆਏ ਆ। ਇਹਨਾਂ ਨੇ ਕੁਝ ਕੁ ਟਾਈਮ ਪਹਿਲਾਂ ਫਾਰਮ ਸ਼ੁਰੂ ਕੀਤਾ ਸੀਗਾ ਤੇ ਇਹਨਾਂ ਨੂੰ ਸ਼ੁਰੂ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਜਦੋਂ ਇਹ ਰਿਟਾਇਰ ਹੋ ਕੇ ਆਏ ਆ, ਇਹਨਾਂ ਨੇ ਆਪਣੇ ਜਿਹੜੇ ਰਿਟਾਇਰਮੈਂਟ ਦੇ ਪੈਸੇ ਸੀਗੇ ਉਹ ਆਪਣੇ ਫਾਰਮ 'ਚ ਇਨਵੈਸਟ ਕੀਤੇ ਆ ਸ਼ਹਿਰ ਦੇ ਵਿੱਚ ਆ ਕੇ। ਪਰ ਸ਼ੁਰੂ ਦੇ ਵਿੱਚ ਵਧੀਆ ਰਿਹਾ, ਸਾਲ ਕੁ ਬਾਅਦ ਇੰਨੀਆਂ ਕੁ ਦਿੱਕਤਾਂ ਆਈਆਂ ਵੀ ਇਹਨਾਂ ਨੂੰ ਲੱਗਿਆ ਵੀ ਸ਼ਾਇਦ ਫਾਰਮ ਬੰਦ ਕਰਨਾ ਪਵੇ। ਪਰ ਸਾਲ ਬਾਅਦ ਜਦੋਂ ਆਪਣੇ ਨਾਲ ਜੁੜੇ, ਗੱਲਬਾਤ ਕੀਤੀ ਤੇ ਇੱਥੇ ਜੋ ਆਪਣੇ ਗਲਤੀਆਂ ਸੀ ਉਹਨਾਂ 'ਚ ਸੁਧਾਰ ਕੀਤਾ ਤੇ ਅੱਜ ਜਿਹੜਾ ਹੈਗਾ ਫਾਰਮ ਫੇਰ ਟਰੈਕ ਤੇ ਆ, ਸਾਰਾ ਕੁਝ ਵਧੀਆ ਚੱਲ ਰਿਹਾ ਹੈਗਾ। ਆਪਾਂ ਅੱਜ ਫੌਜੀ ਸਾਹਿਬ ਨਾਲ ਇਹੀ ਪੁੱਛਾਂਗੇ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਹਿਲਾਂ ਕੀ ਗਲਤੀਆਂ ਹੋਈਆਂ, ਕੀ ਸੁਧਾਰ ਕੀਤੇ ਤੇ ਉਹਦੇ ਨਾਲ ਕੀ ਰਿਜ਼ਲਟ ਆਏ। ਆਜੋ ਆਪਾਂ ਫੌਜੀ ਸਾਹਿਬ ਨਾਲ ਸਾਰੀ ਜਾਣਕਾਰੀ ਕਰ ਦਿੰਦੇ ਆ ਤਾਂ ਕਿ ਦੂਜੇ ਫਾਰਮਰਾਂ ਨੂੰ ਵੀ ਪਤਾ ਲੱਗੇ ਵੀ ਉਹ ਜਿਹੜੀਆਂ ਅਸੀਂ ਗਲਤੀਆਂ ਸਾਡੇ ਤੋਂ ਸ਼ੁਰੂ 'ਚ ਹੋ ਗਈਆਂ ਉਹ ਨਾ ਕਰਨ। ਕਿਸੇ ਦੇ ਤਜਰਬੇ ਤੋਂ ਅਸੀਂ ਪਹਿਲਾਂ ਹੀ ਸਿੱਖ ਲਈਏ, ਇਦੂੰ ਬਿਹਤਰ ਆ ਵੀ ਅਸੀਂ ਆਪਦਾ ਨੁਕਸਾਨ ਕਰਾ ਕੇ ਕੁਝ ਸਿੱਖ ਗਏ। ਜਿਹਨੇ ਪਹਿਲਾਂ ਕਰਾ ਲਿਆ ਹੈਗਾ ਉਹਦੀ ਗੱਲਬਾਤ ਜੇ ਸਿੱਖ ਜਾਈਏ ਤੇ ਸਾਡਾ ਕੁਝ ਫਾਇਦਾ ਹੋ ਜੇ। ਆਜੋ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਫੌਜੀ ਸਾਹਿਬ, ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਮੇਰਾ ਨਾਮ ਵੀਰੇ ਰਾਜਵਿੰਦਰ ਸਿੰਘ ਹੈ, ਮੇਰਾ ਪਿੰਡ ਸੂਰਘੁਰੀ ਹੈ ਤੇ ਮੇਰਾ ਫਾਰਮ ਵੀ ਇਹ ਜਿਹੜਾ ਛੋਟਾ ਜਿਹਾ ਫਾਰਮ ਹੈ।
ਠੀਕ ਹੈ ਜੀ।
ਛੋਟੇ ਲੈਵਲ ਦਾ।
ਅੱਛਾ, ਤੇ ਕਿੰਨੇ ਕੁ ਟਾਈਮ ਤੋਂ ਆਪਾਂ ਸ਼ੁਰੂ ਕੀਤਾ ਹੈਗਾ ਫਾਰਮ, ਪਸ਼ੂ ਜਦੋਂ ਆਪਾਂ ਲਿਆਂਦੇ ਆ ਪਹਿਲਾਂ?
ਮੈਂ ਲਗਭਗ ਪਿਛਲੇ 6-7 ਸਾਲ ਤੋਂ ਸ਼ੁਰੂ ਕੀਤਾ ਜੀ।
ਸ਼ੁਰੂ ਕੀਤਾ ਹੈਗਾ ਇਥੋਂ?
ਹਾਂਜੀ।
ਉਦੋਂ ਪਹਿਲਾਂ ਆਪਾਂ ਫੌਜ 'ਚ ਕਿੰਨਾ ਟਾਈਮ ਸਰਵਿਸ ਕੀਤੀ ਹੈ?
ਮੈਂ ਫੌਜ 'ਚ ਵੀਰੇ ਲਾਏ 18 ਸਾਲ।
18 ਸਾਲ।
ਹਾਂਜੀ।
ਫਿਰ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਵੀ ਫੌਜ 'ਚੋਂ ਰਿਟਾਇਰ ਹੋ ਕੇ ਵੀ ਇਦੂੰ ਤਾਂ ਕਈ ਮੈਂ ਦੇਖਿਆ ਹੈਗਾ ਵੀ ਅਗਲਾ ਕਹਿੰਦਾ ਵੀ ਸਿਕਿਉਰਿਟੀ ਗਾਰਡ ਤੇ ਵੀ ਮਿਲ ਜਾਂਦੀ ਬੈਂਕ ਦੇ ਵਿੱਚ ਜਾਂ ਕੋਈ ਹੋਰ ਨੌਕਰੀ ਵੀ ਮਿਲ ਜਾਂਦੀ ਫੌਜੀ ਨੂੰ, ਤੁਸੀਂ ਪਸ਼ੂਆਂ ਵਾਲਾ ਕਿੱਤਾ ਹੀ ਕਾਹਤੋਂ ਚੁਣ ਲਿਆ?
ਤੇ ਪਸ਼ੂਆਂ ਵਾਲਾ ਕਿੱਤਾ ਚੁਣਨ ਦੀ ਵਜ੍ਹਾ ਵੀਰੇ ਇਹੀ ਹੈ, ਮੈਂ ਪਹਿਲਾਂ ਪੈਨਸ਼ਨ ਆ ਕੇ ਮੈਂ ਡਿਊਟੀ ਵੀ ਕੀਤੀ ਐਫਸੀ ਦੇ ਵਿੱਚ।
ਠੀਕ ਹੈ।
ਉੱਥੇ ਮੈਨੂੰ ਸੈਲਰੀ ਵੀ ਮਿਲਦੀ ਸੀ 20 ਤੋਂ 25,000 ਰੁਪਏ।
ਠੀਕ ਹੈ।
ਪਰ ਉਹ ਮੇਰੇ ਵਾਸਤੇ ਸੀਗੀ, ਮੇਰੇ ਬੱਚਿਆਂ ਵਾਸਤੇ ਨਹੀਂ ਸੀਗੀ।
ਨਹੀਂ ਸੀਗੀ।
ਇਹ ਧੰਦਾ ਮੈਂ ਤਾਂ ਤੋਰਿਆ ਵੀ ਅੱਜ ਇਹ ਧੰਦੇ ਦੀ ਮੈਂ ਸਟਾਰਟਿੰਗ ਕਰ ਰਿਹਾ, ਜਿਹੜੀਆਂ ਦਿੱਕਤਾਂ ਆਈਆਂ ਸੀ, ਮੈਨੂੰ ਬਹੁਤ ਜ਼ਿਆਦਾ ਦਿੱਕਤਾਂ ਆਈਆਂ, ਉਹਨਾਂ ਦਾ ਮੈਂ ਹੱਲ ਕਰ ਲਿਆ। ਜਿਹੜੀ ਕੋਈ ਇੱਕ ਅੱਧੀ ਰਹਿ ਗਈ, ਉਹਦਾ ਹੁਣ ਹੱਲ ਕਰ ਲਊਂਗਾ ਤੇ ਗਾਂਹ ਮੇਰੇ ਬੱਚਿਆਂ ਵਾਸਤੇ ਵੀ ਇੱਕ ਮਤਲਬ ਰੁਜ਼ਗਾਰ ਦਾ ਸਾਧਨ ਬਣ ਗਿਆ।
ਸਾਧਨ। ਨੌਕਰੀ ਤੇ ਇਹ ਆ ਵੀ ਜਿੱਦੇ ਤੁਸੀਂ ਹਟ ਗਏ, ਕੰਮ ਖਤਮ ਆ।
ਹਾਂਜੀ।
ਇਹ ਧੰਦਾ ਇਹ ਹੈਗਾ ਵੀ ਜਿਵੇਂ ਜਿਵੇਂ ਟਾਈਮ ਪਊਗਾ, ਇਹ ਵੱਧਦਾ ਜਾਣਾਗਾ ਤੇ ਤੁਹਾਡੇ ਬੱਚਿਆਂ ਵਾਸਤੇ ਤੁਹਾਡੀ ਜਿਹੜੀ ਮਗਰ ਹੈਗੀ ਆ ਕੋਈ ਨਾ ਕੋਈ ਚੀਜ਼ ਜਿਹੜੀ ਗਾ ਬਣ ਜਾਣੀ। ਜੇ ਉਹ ਸਾਂਭ ਲੈਣਗੇ ਤਾਂ ਵੀ ਠੀਕ ਹੈ, ਜੇ ਉਹਨਾਂ ਨੇ ਨਹੀਂ ਸਾਂਭਣਾਗਾ, ਮੰਨ ਕੇ ਚਲੋ ਜੇ ਆਪਾਂ ਕੱਲ੍ਹ ਨੂੰ ਇਹਨਾਂ ਨੂੰ ਸੇਲ ਵੀ ਕਰ ਦਿੰਦੇ 10 ਸਾਲਾਂ ਦੀ, ਤੇ ਇੰਨੀ ਕੁ ਸੰਪਤੀ ਆਪਣੇ ਕੋਲੇ ਇਕੱਠੀ ਹੋ ਜਾਂਦੀ ਹੈਗੀ ਆ ਵੀ ਆਪਾਂ ਕੋਈ ਕੰਮ ਲੈਣਾ ਉਹ ਲੈ ਸਕਦੇ।
ਹਾਂਜੀ, ਹਾਂਜੀ।
ਤੇ ਨੌਕਰੀ ਜਿੱਦੇ ਛੱਡਤੀ ਉਹਦੇ ਖਤਮ ਆ।
ਹਾਂਜੀ, ਨੌਕਰੀ ਮੇਰੇ ਵਾਸਤੇ ਹੈ, ਇਹ ਮੇਰੇ ਬੱਚਿਆਂ ਵਾਸਤੇ ਜਿੰਨੀ ਕੁ ਮਿਹਨਤ ਕਰਨਗੇ, ਓਨਾ ਕੁ ਫਲ ਇਹਨਾਂ ਨੂੰ ਮਿਲ ਜੂਗਾ।
ਇਹ ਬੱਚਿਆਂ ਵਾਸਤੇ ਹੈ। ਅੱਛਾ, ਸ਼ੁਰੂ ਦੇ ਵਿੱਚ ਫਿਰ ਜਦੋਂ ਤੁਸੀਂ ਪਸ਼ੂ ਲਿਆਂਦੇ, ਕੋਈ ਟ੍ਰੇਨਿੰਗ ਵਗੈਰਾ ਲਈ ਸੀ ਤੁਸੀਂ ਇਹਦੀ?
ਸ਼ੁਰੂ ਦੇ ਵਿੱਚ ਵੀਰੇ ਮੈਂ ਟ੍ਰੇਨਿੰਗ ਨਹੀਂ ਸੀ ਲਈ। ਆਮ ਘਰ ਦੇ ਵਿੱਚ ਜਿੰਨੇ ਪਸ਼ੂ ਰੱਖੇ ਸੀ, ਮੈਂ ਦੋ ਤਿੰਨ ਪਸ਼ੂਆਂ ਤੋਂ ਸਟਾਰਟ ਕੀਤਾ ਸੀਗਾ।
ਠੀਕ ਹੈ।
ਤੇ ਮੈਨੂੰ ਕੇਰਾਂ ਠੀਕ ਲੱਗਿਆ। ਜਦੋਂ ਮੈਂ ਅਗਲਾ ਕਦਮ ਪੱਟਿਆ ਵੀ ਕੰਮ ਵਧਾਉਣਾ ਸ਼ੁਰੂ ਕੀਤਾ ਤੇ ਫਿਰ ਮੈਨੂੰ ਦਿੱਕਤਾਂ ਬਹੁਤ ਆਈਆਂ।
ਅੱਛਾ।
ਤੇ ਫਿਰ ਮੈਨੂੰ ਇੱਕ ਵਾਰੀ ਐਂ ਲੱਗਿਆ ਵੀ ਇਹ ਕੰਮ 'ਚ ਫਾਇਦਾ ਨਹੀਂ, ਇਹ ਕੰਮ ਨੂੰ ਛੱਡ ਦਈਏ। ਫਿਰ ਮੈਂ ਤੁਹਾਡੇ ਨਾਲ ਜੁੜਿਆ ਤੇ ਮੈਂ ਇੱਕ ਜਗ੍ਹਾ ਤੋਂ ਟ੍ਰੇਨਿੰਗ ਵੀ ਲਈ ਹੈ 10-15 ਦਿਨ ਦੀ।
ਠੀਕ ਹੈ।
ਤੇ ਫਿਰ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਉਹ ਟ੍ਰੇਨਿੰਗ ਦੇ ਮੁਤਾਬਕ ਇਹਨਾਂ ਸਾਰੀਆਂ ਸਮੱਸਿਆ ਦਾ ਹੱਲ ਹੋ ਗਿਆ।
ਅੱਛਾ, ਜਿਹੜੀ ਸਮੱਸਿਆ ਸ਼ੁਰੂ ਦੇ ਵਿੱਚ ਸਭ ਤੋਂ ਵੱਡੀ ਤੁਹਾਨੂੰ ਲੱਗਿਆ ਵੀ ਜਿਹੜੀ ਤੁਹਾਨੂੰ ਲੱਗਿਆ ਵੀ ਆਹ ਸਭ ਤੋਂ ਜ਼ਿਆਦਾ ਤੰਗ ਕਰਦੀ, ਉਹ ਕੀ ਸੀਗੀ?
ਸਭ ਤੋਂ ਜ਼ਿਆਦਾ ਸਮੱਸਿਆ ਤਾਂ ਇਹ ਸੀ ਵੀ ਅੱਜ ਮੰਨ ਲਾ ਮੈਂ ਕੋਈ 60,000 ਦੀ ਜਾਂ 70,000 ਦੀ ਜਾਂ 80,000 ਦੀ ਗਾਂ ਲਿਆਂਦੀ, ਵੀ ਉਹਨੂੰ ਦੂਜੇ ਸੂਏ ਵਾਸਤੇ ਗੱਭਣ ਕਰਨਾ ਹੈ। ਜੇ ਤਾਂ ਗੱਭਣ ਹੋ ਗਈ, ਦੂਜੇ ਸੂਏ ਵਾਸਤੇ ਤਿਆਰ ਹੋ ਗਈ, ਤਾਂ ਫਿਰ ਤਾਂ ਆਪਣੀ ਰਕਮ ਖਰੀ ਹੈ।
ਜੇ ਮਤਲਬ ਗਾਂ ਦੁੱਧ 20 ਕਿਲੋ ਵੀ ਦੇ ਰਹੀ ਹੈ, ਮੈਂ 60 ਦੀ ਲਈ ਹੈ, ਜੇ ਦੂਜੇ ਸੂਏ ਵਾਸਤੇ ਗੱਭਣੀ ਨਾ ਹੋਈ ਗਾਂ ਉਹ, ਫਿਰ ਉਹ ਮਤਲਬ ਐਵੇਂ ਦਾ ਭਾਅ ਵੇਚਣੀ ਪਊਗੀ 15,000 ਦੀ, 20,000 ਦੀ, ਫਿਰ ਰਕਮ ਖਤਮ ਹੋ ਗਈ, ਫਿਰ ਇਹਦੇ ਵਿੱਚ ਮੁਨਾਫਾ ਨਹੀਂ।
ਵੀ ਫਿਰ ਉਹਦੇ ਜਗ੍ਹਾ ਤੇ ਇੱਕ ਨਵੀਂ ਹੋਰ ਲਿਆ ਕੇ ਪਾਉਣੀ ਪਊ ਜੇ ਦੁੱਧ ਪੂਰਾ ਕਰਨਾ ਗਾ।
ਉਹ ਤਾਂ ਫਿਰ 2-4 ਸਾਲ ਕੰਮ ਚੱਲੂ।
70-80,000 ਦੀ ਫੇਰ।
2-4 ਸਾਲ ਕੰਮ ਚੱਲੂ, ਫਿਰ ਕੰਮ ਬੰਦ ਹੋ ਜਾਊਗਾ। ਗਾਂ ਨੂੰ ਗੱਭਣ ਕਰਨਾ ਮੇਨ ਬੰਦੇ ਦੇ ਕੋਲੇ ਤਜਰਬਾ ਹੋਣਾ ਚਾਹੀਦਾ।
ਅੱਛਾ, ਦੂਜੀ ਇਹ ਤੋਂ ਬਾਅਦ ਵਾਲੀ ਸਮੱਸਿਆ ਹੋਰ ਵੀ ਜਿਹੜੀ ਇਹ ਤੋਂ ਮਗਰ ਦੂਜੇ ਨੰਬਰ ਤੇ ਆਉਂਦੀ?
ਦੂਜੇ ਨੰਬਰ ਸਮੱਸਿਆ ਮਸਟਾਈਟਸ ਆ। ਜਦੋਂ ਗਾਂ ਨੂੰ ਮਸਟਾਈਟਸ ਆਉਂਦੀ ਆ, ਥਣ ਖੜ ਜਾਣਾ। 60,000 ਦੀ ਗਾਂ ਜੇ ਥਣ ਖੜ ਗਿਆ ਤੇ ਗਾਂ 25,000 ਦੀ ਆ ਉਹ।
25,000 ਦੀ।
ਜੇ ਉਹ ਥਣ ਆਪਾਂ ਨੂੰ ਜੇ ਹੱਲ ਆਪ ਨੂੰ ਆਉਂਦਾ ਹੈ ਤਾਂ ਆਪਾਂ ਹੱਲ ਕਰ ਸਕਦੇ ਹਾਂ, ਡਾਕਟਰ ਤੋਂ ਕਰਵਾਵਾਂਗੇ ਆਪਾਂ ਪੈਸਾ ਨਹੀਂ ਪੱਟੇ ਜਾਵਾਂਗੇ।
ਪੈਸੇ ਨਾਲ ਪੱਟੇ ਜਾਵਾਂਗੇ।
ਮਸਟਾਈਟਸ ਦਾ ਹੱਲ ਬੰਦੇ ਨੂੰ ਖੁਦ ਨੂੰ ਆਪ ਆਉਣਾ ਚਾਹੀਦਾ।
ਅੱਛਾ, ਜਦੋਂ ਮੰਨ ਲਓ ਪਹਿਲਾਂ ਆਪਣੇ ਬੜੀ ਪ੍ਰੋਬਲਮ ਤੁਸੀਂ ਕਹਿੰਦੇ ਮਸਟਾਈਟਸ ਦੀ ਆਈ।
ਹਾਂਜੀ।
ਫਿਰ ਜਦੋਂ ਉੱਥੇ ਲੱਭਿਆ ਹੈਗਾ ਆਪਾਂ ਨੂੰ ਤੁਹਾਡੇ, ਮੈਂ ਤਾਂ ਚਾਹੁੰਦਾ ਵੀ ਤੁਸੀਂ ਖੁਦ ਦੱਸੋ ਫਾਰਮਰ ਨੂੰ ਵੀ ਆਪਾਂ ਉਦੋਂ ਬਾਅਦ ਜਿਹੜੀ ਆਪਾਂ ਨੂੰ ਕੀ ਪ੍ਰੋਬਲਮ ਲੱਭੀ ਤੇ ਜਦੋਂ ਆਪਾਂ ਉਹਦਾ ਹੱਲ ਕਰ ਲਿਆ ਉਦੋਂ ਬਾਅਦ ਕਿੰਨੀ ਪ੍ਰੋਬਲਮ ਰਹਿ ਗਈ ਆਪਣੀ।
ਇਹ ਪ੍ਰੋਬਲਮ ਦਾ ਹੱਲ ਤਾਂ ਵੀਰੇ ਸਭ ਤੋਂ ਪਹਿਲਾਂ ਤੁਸੀਂ ਹੈ ਵੀਰੇ, ਮੈਂ ਤੁਹਾਨੂੰ ਬੁਲਾਇਆ, ਤੁਸੀਂ ਮੇਰੇ ਕੋਲ ਆਏ ਆ, ਤੁਸੀਂ ਮੈਨੂੰ ਦੱਸ ਕੇ ਗਏ ਆ। ਮੈਂ ਪਹਿਲਾਂ ਨਾ ਲੋਕਲ ਮੰਡੀ ਦੇ ਵਿੱਚੋਂ ਮੱਕੀ ਸਸਤੇ ਰੇਟ ਵਾਲੀ ਖਰੀਦਦਾ ਸੀਗਾ। ਵੀ ਸਸਤੇ ਰੇਟ ਦੀ ਖਰੀਦਣ ਦਾ ਮਤਲਬ ਇਹ ਸੀਗਾ ਵੀ ਮੈਂ ਆਪਣੀ ਫੀਡ ਸਸਤੀ ਬਣਾਵਾਂ। ਮੈਂ ਆਪਣੀ ਫੀਡ ਸਸਤੀ ਬਣਾਉਂਦਾ ਰਿਹਾ, ਮਤਲਬ ਜਿਵੇਂ ਹੁਣ 30 ਰੁਪਏ ਪੈਂਦੀ ਹੈ, ਜੇ ਮੈਂ ਮੱਕੀ ਸਸਤੀ ਖਰੀਦ ਲਾਂ, ਇੱਕ ਦੋ ਆਈਟਮਾਂ ਹੋਰ ਸਸਤੀਆਂ ਖਰੀਦ ਲਾਂ, ਤੇ ਉਹ ਸਸਤੇ ਦੇ ਚੱਕਰ 'ਚ ਮੇਰਾ ਉਲਟਾ ਨੁਕਸਾਨ ਹੋ ਗਿਆ।
ਨੁਕਸਾਨ ਜ਼ਿਆਦਾ ਹੋ ਗਿਆ।
ਮਤਲਬ ਮੱਕੀ ਦੇ ਵਿੱਚ ਫੰਗਸ ਜ਼ਿਆਦਾ ਆਉਂਦੀ ਹੈ, ਉੱਲੀ ਜ਼ਿਆਦਾ ਆਉਂਦੀ ਹੈ, ਉੱਲੀ ਦੀ ਵਜ੍ਹਾ ਨਾਲ ਮਸਟਾਈਟਸ ਆਉਂਦੀ ਹੈ।
ਉਹਦੇ ਨਾਲ ਹੀ ਆਉਂਦੀ।
ਤੇ ਉਹਦਾ ਕਰਕੇ ਫਿਰ ਮੈਂ ਉਹ ਮੱਕੀ ਤੇ ਜਦੋਂ ਤੋਂ ਤੁਸੀਂ ਦੱਸਿਆ ਮੈਨੂੰ, ਮੈਂ ਮੱਕੀ ਤੇ ਕੰਟਰੋਲ ਕਰਤਾ। ਹੁਣ ਜੇ ਮੱਕੀ ਫੀਡ ਮੈਂ ਹੁਣ ਹੀ ਬਣਾਉਣਾ ਹੈ, ਪਰ ਫੀਡ ਫੈਕਟਰੀ ਦੇ ਵਿੱਚੋਂ ਟੌਪ ਦੀ ਮੱਕੀ ਲੈ ਕੇ ਖੁਦ ਉਸ ਕੋਲੇ ਬਹਿ ਕੇ ਫੀਡ ਬਣਾਈ ਦੀ ਹੈ ਤੇ ਮਤਲਬ ਸਮੱਸਿਆ ਦਾ ਬਹੁਤ ਜ਼ਿਆਦਾ ਹੱਲ ਹੋ ਗਿਆ। ਦੂਜਾ ਨੰਬਰ ਇਹਦੇ ਜਿਹੜਾ ਦੱਸਿਆ ਤੁਸੀਂ ਮਤਲਬ ਟੌਕਸੀ ਵੈਂਡਰ।
ਠੀਕ ਹੈ।
ਫੀਡ ਦੇ ਵਿੱਚ ਵਰਤਣਾ, ਉਹ ਵੀ PDS ਦਾ ਐਮਟੌਕਸ ਪਲੱਸ।
ਐਮਟੌਕਸ ਪਲੱਸ।
ਉਹਨੇ ਮੈਨੂੰ ਬਹੁਤ ਵਧੀਆ ਰਿਜ਼ਲਟ ਦਿੱਤਾ।
ਦੋਸਤੋ, ਇਹ ਚੀਜ਼ ਤੁਹਾਨੂੰ ਸਮਝਣ ਵਾਲੀ ਆ ਵੀ ਜਦੋਂ ਆਪਾਂ ਫੀਡ ਬਣਾਉਣੇ ਆ, 5 ਰੁਪਏ, 4-5 ਰੁਪਏ ਕਿਲੋ ਮਗਰ ਆਪਾਂ ਦੇਖ ਲੈਂਦੇ ਆ ਵੀ ਥੋੜੀ ਸਸਤੀ ਬਣਾ ਲਗੇ, ਪਰ ਉਹਦੇ ਮਗਰੋਂ ਨਤੀਜੇ ਦੇਖ ਲਓ ਵੀ ਕਿੱਥੇ ਨਿਕਲਦੇ। ਫਾਰਮਰ ਨੂੰ ਫਾਰਮ ਛੱਡਣ ਤੀਕ ਲੈ ਜਾਂਦੀ ਉਹ ਚੀਜ਼। ਪਰ ਉਹ ਚੀਜ਼ ਚਲੋ ਠੀਕ ਆ, ਇਹਨਾਂ ਨੂੰ ਇੱਕੋ ਵਾਰੀ ਦੱਸੀ, ਮੇਰੇ ਧਿਆਨ 'ਚ ਆ ਵੀ ਇੱਥੇ ਡਰਮ ਭਰਿਆ ਵਾ ਸੀ ਫੌਜੀ ਸਾਹਿਬ ਕੋਲੇ ਮੱਕੀ ਦਾ। ਇਹਨਾਂ ਨੇ ਅਗਲੇ ਟਾਈਮ ਤੋਂ ਹੀ ਉਹ ਮੱਕੀ ਬੰਦ ਕਰਤੀ। ਇਹਨਾਂ ਨੇ ਇਹ ਨਹੀਂ ਸੋਚਿਆ ਵੀ ਚਲੋ ਐਤਕੀ ਆਪਾਂ ਇਹ ਪਾ ਲਗੇ ਫੇਰ ਦੇਖਾਂਗੇ। ਬੰਦ ਕਰਤੀ, ਨਾਲ ਦੀ ਨਾਲ 2-4 ਦਿਨਾਂ ਦੇ ਵਿੱਚ ਹੀ ਮੈਨੂੰ ਲੱਗਦਾ ਮਸਟਾਈਟਸ ਆ ਜਿਹੜੀ ਕੰਟਰੋਲ 'ਚ ਆਉਣੀ ਸ਼ੁਰੂ ਹੋ ਗਈ ਤੁਹਾਡੇ।
ਜਦੋਂ ਤੁਸੀਂ ਮੇਰੇ ਕੋਲੇ ਆਏ ਸੀ, ਮੇਰੇ ਉਸ ਬੈਚ ਦੀ ਮੇਰੇ ਕੋਲੇ ਫੀਡ ਦੇ 4-5 ਬੈਗ ਅਜੇ ਬਚੇ ਪਏ ਸੀਗੇ। ਮੈਂ ਉਸੇ ਦਿਨ ਤੋਂ ਬੰਦ ਕਰਕੇ ਮੈਂ ਮੁੱਲ ਵਾਲੀ ਫੀਡ ਪਾਉਣੀ ਪਹਿਲਾਂ ਸ਼ੁਰੂ ਕਰਤੀ।
ਬਿਲਕੁਲ।
ਤੇ ਉਦੋਂ ਬਾਅਦ ਚ ਮੈਂ ਦੁਬਾਰਾ ਆਪਣੀ ਫੀਡ ਨਵੀਂ ਬਣਾਈ ਹੈ ਤੇ ਫਿਰ ਉਹ ਮੱਕੀ ਵੇਚਤੀ, ਉਹ ਫੀਡ ਦੇ ਬੈਗ ਵੀ ਕਿਸੇ ਨੂੰ ਦੇ ਦਿੱਤੇ।
ਬਣਾਉਣੀ ਸ਼ੁਰੂ ਕਿਸੇ ਨੂੰ ਦੇ
ਗਊਸ਼ਾਲਾ ਦੇ ਤੇ ਦੋ ਤਿੰਨ ਬੈਗ, ਤਾਂ ਇੱਕ ਦੋ ਬੈਗ ਮੈਂ ਕਿਸੇ ਨੂੰ ਚੁਕਾਤੇ ਸੀ। ਮਤਲਬ ਗਾਵਾਂ ਨੂੰ ਮੈਂ ਉਸ ਦਿਨ ਤੋਂ ਉਹ ਵਾਲੀ ਮੱਕੀ ਫੀਡ ਨਹੀਂ ਪਾਈ ਉਹ।
ਉਹਦੇ ਕਰਕੇ ਜਿਹੜਾ ਹੈਗਾ ਅੱਜ ਫਿਰ ਆਪਣਾ ਬਚਾਅ ਹੋ ਗਿਆ। ਹੁਣ ਆਪਣੇ ਸਾਰੇ ਪਸ਼ੂ ਕਿਵੇਂ ਆ? ਕੋਈ ਹੈ ਰਹਿੰਦਾ ਹੁਣ ਰਿਪੀਟ ਕਰਦਾ ਕੋਈ ਜਾਂ ਹੁਣ ਆਪਣੇ ਗੱਭਣ ਆ ਸਾਰੇ ਪਸ਼ੂ?
ਹੁਣ ਵੀਰੇ ਆਪਾਂ ਆਪਣਾ ਬਾਹਲਾ ਤਾਂ ਵਡਿਆਈ ਨਹੀਂ ਕਰਦੇ, ਆਪਾਂ ਇੰਨਾ ਕੁ ਤੱਕ ਵੀ ਜਿੰਨੀ ਮਰਜ਼ੀ ਵੀਰੀ ਵੀ ਵੈੜ ਹੋਵੇ, ਗੱਭਣ ਨਹੀਂ ਹੁੰਦੀ, ਆਪਾਂ ਗੱਭਣ ਕਰ ਦਾਂਗੇ ਉਹਨੂੰ।
ਗੱਭਣ ਕਰ ਦਾਂਗੇ।
ਹਾਂ, ਰੱਬ ਦੀ ਮਿਹਰ ਨਾਲ ਆਪਾਂ ਆਪਣੇ ਤਜਰਬਿਆਂ ਦੇ ਨਾਲ।
ਵੀ ਪਤਾ ਲੱਗ ਗਿਆ ਹੁਣ ਵੀ ਇਹਨਾਂ 'ਚ ਕਮੀ ਕਿੱਥੇ ਸੀ, ਵੀ ਆਪਦੇ 'ਚ ਕਮੀ ਸੀ, ਪਸ਼ੂ 'ਚ ਕਮੀ ਨਹੀਂ ਹੁੰਦੀ ਬੰਦੇ 'ਚ।
ਬੰਦਾ ਆਪਦੀ ਰੱਖ ਰਖਾ 'ਚ ਕੋਈ ਗਲਤੀ ਕਰ ਜਾਂਦਾ ਹੈਗਾ, ਪਸ਼ੂ 'ਚ ਨਹੀਂ ਹੋ ਸਕਦੀ।
ਹਾਂਜੀ, ਹਾਂਜੀ। ਪਸ਼ੂ ਦੇ ਵਿੱਚ ਤਾਂ ਯਾਰ ਮਤਲਬ ਉਹੀ ਗਾਵਾਂ ਇਹ ਆ ਜਿੱਥੇ 60 ਕਿਲੋ ਦੁੱਧ ਦਿੰਦੀਆਂ, ਉਹੀ ਗਾਵਾਂ ਉਹ ਆ ਜਿਹੜੀਆਂ ਮੇਲੇ 'ਚ 80 ਕਿਲੋ ਦੁੱਧ ਦਿੰਦੀਆਂ, ਉਹੀ ਗਾਵਾਂ ਇੱਥੇ ਉਹ ਆ ਜਿੱਥੇ ਦੁੱਧ 12 12, 15 15 ਕਿਲੋ ਦਿੱਤੀਆਂ।
10 ਕਿਲੋ।
ਤੇ ਮੇਰੀ ਗਲਤੀ ਤਾਂ ਫਿਰ ਆਪਣੀ ਹੈ।
ਆਪਣੀ ਹੈ, ਯਾਨੀ ਕਿ
ਪਸ਼ੂ ਦੀ ਕੋਈ ਗਲਤੀ ਨਹੀਂ ਹੈ। ਪਸ਼ੂ ਦੀ 19 21 ਹੋ ਸਕਦੀ ਹੈ, ਜਿਸ ਦੀ ਬਰੀਡ ਵੱਧ ਆ ਉਹ 60 ਕਿਲੋ ਦੇ ਦੂਗੀ, ਜੇ ਮੇਰੇ ਕੋਲ ਥੋੜੀ ਬਰੀਡ ਲੋ ਹੈ ਇਹ 40 ਦੇ ਦੂਗੀ, ਹੱਦ 30 ਦੇ ਦੂਗੀ।
40 ਦੇ ਦੂਗੀ,
ਤੇ ਜੇ 10 12 ਕਿਲੋ ਦੁੱਧ ਦਿੰਦੀ ਹੈ ਤਾਂ ਫਿਰ ਮਤਲਬ ਬੰਦੇ ਦੀ ਗਲਤੀ ਹੈ।
ਬੰਦੇ ਦੀ ਗਲਤੀ ਹੈ। ਮੇਨ ਗੱਲ ਦਾ ਫਾਰਮਰ ਇਹ ਸਮਝਣ ਵਾਲੀ ਹੈਗੀ ਆ ਵੀ ਕਈ ਵਾਰੀ ਅਸੀਂ ਸਸਤੇ ਦੇ ਚੱਕਰ 'ਚ ਜਾ ਵੜਦੇ ਹੈਗੇ ਆ ਵੀ ਚੀਜ਼ ਸਸਤੀ ਲੈ ਲਈਏ, ਜਿੱਦਾਂ ਫੌਜੀ ਸਾਹਿਬ ਨੇ ਦੱਸਿਆ ਵੀ ਮੱਕੀ ਇਕੱਠੀ ਕਰ ਲਈ, 4-5 ਰੁਪਏ ਸਸਤੀ ਹੋ ਜਾਊਗੀ। ਪਰ ਉਹ ਜਿਹੜਾ ਇੱਕ ਪਸ਼ੂ ਦਾ ਥਣ ਵੀ ਜੇ ਮਾਰ ਗਈ, ਮੈਂ ਤਾਂ ਕਹਿੰਦਾ ਵੀ ਉਹ ਨੁਕਸਾਨ ਜ਼ਿਆਦਾ ਕਰਦੀ ਆ, ਪਰ ਜੇ ਇੱਕ ਪਸ਼ੂ ਦਾ ਥਣ ਵੀ ਮਾਰ ਗਈ, 25-30 ਹਜ਼ਾਰ ਦਾ ਪਸ਼ੂ ਗਿਆ, 10-15 ਹਜ਼ਾਰ ਡਾਕਟਰੀ ਖਰਚੇ ਤੇ ਲੱਗਦਾ ਤੇ 40,000 ਚ ਪੈ ਗਈ। ਮੈਨੂੰ ਲੱਗਦਾ ਫੌਜੀ ਸਾਹਿਬ ਇੰਨਾ ਤਾਂ ਆਪਾਂ ਮਹੀਨੇ ਦਾ ਬਚਾਉਂਦੇ ਵੀ ਨਹੀਂ ਹੋਵਾਂਗੇ ਮੱਕੀ
ਫਿਰ ਤਾਂ ਮਤਲਬ ਬੰਦਾ ਕੰਮ ਛੱਡ ਜੂਗਾ 1-2 ਸਾਲ ਦੇ ਵਿੱਚ ਹੀ, ਬਸ ਕੰਮ ਬੰਦ ਕਰ ਦੂਗਾ।
ਇੱਕ ਦੋ ਸਾਲ ਦੇ ਵਿੱਚ ਹੀ।
ਦੋ ਹੱਦ 4 ਸਾਲ ਵਾਲਾ, ਬਸ 4 ਸਾਲ ਚ ਕੰਮ ਬੰਦ ਕਰ ਦੂਗਾ ਉਹ, ਜੇ ਇਹਨਾਂ ਗੱਲਾਂ ਦਾ ਉਹਨੇ ਧਿਆਨ ਨਾ ਦਿੱਤਾ ਤਾਂ।
ਅੱਛਾ, ਹੋਰ ਤੁਹਾਡੇ ਹਿਸਾਬ ਨਾਲ ਜਿਹੜੇ ਨਵੇਂ ਫਾਰਮਰ ਕੋਈ ਆਉਣਾ ਚਾਹੁੰਦੇ ਆ ਜਾਂ ਜਿਹੜੇ ਕੰਮ ਕਰੀ ਜਾਂਦੇ ਆ, ਜਿਵੇਂ ਹੁਣ ਤੁਸੀਂ ਕੰਮ ਕਰਦੇ ਰਹੇ ਆ, ਤੁਹਾਨੂੰ ਤਜਰਬਾ ਆ ਗਿਆ ਨੁਕਸਾਨ ਕਰ ਕਰਕੇ, ਹੋਰ ਕਿਹੜੀ ਚੀਜ਼ ਤੁਹਾਨੂੰ ਲੱਗਦੀ ਵੀ ਆਹ ਚੀਜ਼ ਦਾ ਵੀ ਥੋੜਾ ਜੇ ਧਿਆਨ ਰੱਖਿਆ ਜਾਵੇ ਤੇ ਇਹਦੇ ਤੋਂ ਬਚਿਆ ਜਾ ਸਕਦਾ ਹੈਗਾ?
ਸਭ ਤੋਂ ਪਹਿਲਾਂ ਜੇ ਕਿਸੇ ਨਵੇਂ ਵੀਰ ਨੇ ਇਸ ਕੰਮ 'ਚ ਆਉਣਾ, ਸਭ ਤੋਂ ਪਹਿਲਾਂ ਟ੍ਰੇਨਿੰਗ ਲੈ ਕੇ ਆਵੇ ਜਾਂ ਕਿਸੇ ਤਜਰਬੇਕਾਰ ਬੰਦੇ ਦੀ ਗਾਈਡਲਾਈਨ ਦੇ ਨਾਲ ਆਵੇ। ਬਿਨਾਂ ਟ੍ਰੇਨਿੰਗ ਤੋਂ ਇਸ ਕੰਮ ਦੇ ਵਿੱਚ ਆਉਣ ਦਾ ਕੋਈ ਫਾਇਦਾ ਨਹੀਂਗਾ।
ਬਿਲਕੁਲ, ਕਿਉਂਕਿ ਦੋਸਤੋ ਇਹੀ ਚੱਕਰ ਹੈਗਾ ਵੀ ਜੇ ਤੁਸੀਂ ਬਿਨਾਂ ਕਿਸੇ ਤੋਂ ਸਿੱਖੇ ਤੋਂ, ਕੋਈ ਟ੍ਰੇਨਿੰਗ ਤੋਂ ਜਾਂ ਬਿਨਾਂ ਕਿਸੇ ਚੰਗਾ, ਚਾਹੇ ਤੁਹਾਡਾ ਕੋਈ ਰਿਸ਼ਤੇਦਾਰ ਵੱਡਾ ਫਾਰਮਰ ਆ, ਚਾਹੇ ਕੋਈ ਡਾਕਟਰ ਆ, ਉਹਦੀ ਸਲਾਹ ਤੋਂ ਬਿਨਾਂ ਜੇ ਤੁਸੀਂ ਕੰਮ ਕਰੋਗੇ, ਕੋਈ ਵੀ ਕੰਮ ਆ, ਤੇ ਉਹ ਤੁਹਾਡਾ ਨੁਕਸਾਨ ਹੀ ਕਰੂਗਾ। ਗੱਡੀ ਵੀ ਜੇ ਆਪਾਂ ਕੋਈ ਚਲਾਉਣੀ ਆ ਤੇ ਉਹ ਵੀ ਪਹਿਲਾਂ ਆਪਾਂ ਡਰਾਈਵਿੰਗ ਸਿੱਖਦੇ ਆ, ਚਾਹੇ ਕੋਈ ਆਪਦੇ ਘਰ ਦਾ ਬੰਦਾ ਹੋਵੇ, ਚਾਹੇ ਕੋਈ ਬਾਹਰ ਟ੍ਰੇਨਿੰਗ ਲੈ ਕੇ, ਤੇ ਉਦੋਂ ਬਾਅਦ ਚਲਾਉਣੇ ਆ। ਤੇ ਜਦੋਂ ਆਪਾਂ ਕੋਈ ਫਾਰਮ ਚਲਾਉਣਾ ਹੈਗਾ, ਕੋਈ ਇੰਨੀ ਇਨਵੈਸਟਮੈਂਟ ਕਰਨੀ ਹੈ, ਤੇ ਜਿਹਨੂੰ ਆਪਾਂ ਸਿੱਧੇ ਚਲਾਵਾਂਗੇ ਤੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈਗਾ। ਤੇ ਇਸੇ ਕਰਕੇ ਅੱਜ ਇਹ ਜਿਹੜੀ ਵੀਡੀਓ ਬਣਾਈ, ਤੁਹਾਨੂੰ ਦੱਸਿਆ, ਇਹ ਕੋਸ਼ਿਸ਼ ਕੀਤੀ ਆ ਵੀ ਤੁਹਾਨੂੰ ਪਤਾ ਲੱਗ ਜੇ ਵੀ ਜੇ ਤੁਸੀਂ ਫਾਰਮ ਚਲਾਉਣਾ, ਜਿਵੇਂ ਫੌਜੀ ਸਾਹਿਬ ਨੇ ਕਿਹਾ ਹੈਗਾ, ਪਹਿਲਾਂ ਤੁਸੀਂ ਜਾਂ ਤਾਂ ਟ੍ਰੇਨਿੰਗ ਕਰੋ ਜਾਂ ਕਿਸੇ ਚੰਗੇ ਬੰਦੇ ਨਾਲ ਜੁੜੋ, ਤਾਂ ਕਿ ਤੁਹਾਡਾ ਜਿਹੜਾ ਨੁਕਸਾਨ ਤੋਂ ਤੁਸੀਂ ਸ਼ੁਰੂ 'ਚ ਹੀ ਬਚ ਜਾਓ। ਨਹੀਂ ਤਾਂ ਫਿਰ ਇਹ ਹੋਊਗਾ ਵੀ ਜੇ ਤਾਂ ਕੋਈ ਚੰਗਾ ਬੰਦਾ ਮਿਲ ਗਿਆ ਤਾਂ ਤੁਹਾਡਾ ਫਾਇਦਾ ਹੋ ਜਾਊਗਾ, ਤੇ ਨਹੀਂ ਫਾਰਮ ਜਿਹੜਾ ਹੈਗਾ ਬੰਦ ਹੀ ਹੋਊਗਾ। ਸਾਰੇ ਫਾਰਮਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਵੀਡੀਓ ਨੂੰ ਦੇਖਿਆ ਤੇ ਸ਼ੇਅਰ ਕਰਿਓ। ਫੌਜੀ ਸਾਹਿਬ, ਤੁਸੀਂ ਟਾਈਮ ਕੱਢਿਆ ਸਾਡੇ ਲਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰੇ।